ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਯੂਟਿਊਬਰ ਜਸਵੀਰ ਸਿੰਘ ਮਾਹਲ ਜ਼ਿਲ੍ਹਾ ਅਰੋਪਨਗਰ ਜਣ ਕੇ ਅਰੋਪੜ ਦੇ ਰਹਿਣ ਵਾਲਾ ਤੇ ਜਸੂਸੀ ਕਰਦਾ ਖੜਿਆ ਗਿਆ ਉਹਦੀਆਂ ਤਾਰਾਂ ਜੋਤੀ ਮਲਹੋਤਰਾ ਦੇ ਨਾਲ ਵੀ ਜੁੜੀਆਂ ਨੇ ਔਰ ਮੈਂ ਇੱਥੇ ਬੇਨਤੀ ਕਰਨੀ ਹੈ ਉਹਦਾ ਮੈਂ ਚੈਨਲ ਫਰੋੜਿਆ 2008 ਦਾ ਬਣੇ 33 ਕਰੋੜ ਤਕਰੀਬਨ ਲਗਭਗ ਉਹਦਾ ਵਿਅਹੁ ਹੈ ਇੰਨੇ ਪੈਸੇ YouTube ਚੈਨਲ ਤੋਂ ਨਹੀਂ ਆ ਸਕਦੇ ਇਹ ਗਰੰਟੀ ਹੈ ਇਹ ਕਿੱਥੋਂ ਆਏ ਇਹ ਕਹਿੰਦੇ ਲੋੜ ਹੀ ਨਹੀਂ ਉਹਦੇ ਪਿੰਡ ਜਾ ਕੇ ਦੇਖੋ 70-80 ਲੱਖ ਕੋਠੀ ਤੇ ਲੱਗ ਚੁੱਕਾ ਹੈ ਹਜੇ ਕੰਪਲੀਟਲੀ ਹੋਈ ਇੰਨੇ ਪੈਸੇ ਹੋਰ ਲੱਗਣੇ ਆ ਇਹ ਸਿੱਧੇ ਤੌਰ ਤੇ ਪਤਾ ਹੈ ਵੀ ਵਿਦੇਸ਼ੀ ਤਾਕਤਾਂ ਜਿਹੜੀਆਂ ਹੈਗੀਆਂ ਨੇ ਪਾਕਿਸਤਾਨ ਦੀਆਂ ਏਜੰਸੀਆਂ ਕਹਿ ਲਈਏ ਉਹ ਫੰਡਿੰਗ ਇਹਨਾਂ ਨੂੰ ਕਰਦੇ ਨੇ ਇੱਥੇ ਕੋਈ ਦੌਰਾ ਮਾਰੀ ਇੱਕ ਤੀੜ ਪਾਕਿਸਤਾਨ ਵੀ ਜਾ ਕੇ ਆਇਆ ਵਿਕਟੋਰੀਆ ਕੈਨੇਡਾ ਦੇ ਵਿੱਚ ਵੀ ਘੁੰਮਦਾ ਰਿਹਾ ਆਹ ਦੇਖੋ ਵਿਕਟੋਰੀਆ ਕੀ ਹੈ ਉਹ ਖਰਚੇ ਐਵੇਂ ਤਾਂ ਨਹੀਂ ਹੁੰਦੇ ਜਨਾਬ ਮੈਂ ਤਾਂ ਇੱਕ ਬੇਨਤੀ ਕਰਨੀ ਹੈ ਜਿੰਨੇ ਵੀ ਯੂਟਿਊਬਰ ਹੈਗੇ ਆ ਉਹਨਾਂ ਸਾਰਿਆਂ ਨੂੰ ਫਰੋਲਿਆ ਜਾਵੇ ਔਰ ਸਭ ਤੋਂ ਵੱਧ ਸਬੂਤ ਕੀ ਮਲੇ 150 ਨੰਬਰ ਪਾਕਿਸਤਾਨ ਦਾ ਇਹਦੇ ਫੋਨ ਵਿੱਚੋਂ ਫੜਿਆ ਗਿਆ ਇਹ ਪੁਲਿਸ ਨੇ ਖੁਲਾਸੇ ਕੀਤੇ ਆ ਜਿਹੜੇ ਹੋਰ ਵੀ ਪਾਕਿਸਤਾਨ ਜਾਂਦੇ ਨੇ ਨਾ ਜਿਹੜੇ ਕਹਿੰਦੇ ਨੇ ਸਾਡਾ ਨਨਕਾਣਾ ਸਾਹਿਬ ਹੈ ਉੱਥੇ ਸਾਡਾ ਪੰਜਾ ਸਾਹਿਬ ਹੈ ਉੱਥੇ ਕਹਿੰਦੇ ਨੇ ਨਾ ਇਹਨਾਂ ਸਭ ਨੂੰ ਫੜੋ ਇਹਨਾਂ ਦੇ ਫੋਨ ਫੜੜ ਕੇ ਦੇਖੋ ਕਿਉਂਕਿ ਇਹਨਾਂ ਕੋਲੇ ਰਾਤੇ ਰਾਤ ਅਮੀਰ ਹੋਣ ਦੇ ਜਿਹੜੇ ਸੁਪਨੇ ਨੇ ਨਾ ਉਹ ਕਿਤੇ ਨਾ ਕਿਤੇ ਬਹੁਤ ਹੀ ਮਾਇਆ ਭਾਲਦੇ ਨੇ ਹੁਣ ਮਹੀਨੇ ਵਿੱਚ 20-30 ਹਜ਼ਾਰ ਜਾਂ 50 ਹਜ਼ਾਰ ਕਮਾ ਕੇ ਤਾਂ ਐਡੀਆਂ ਵੱਡੀਆਂ ਕੋਠੀਆਂ ਬਣਦੀਆਂ ਨਹੀਂ ਇਹ ਦੋ ਭਰਾ ਨੇ ਚਾਰ ਕਿੱਲੇ ਜ਼ਮੀਨ ਐ ਡਿਬੜੀ ਕੋਠੀ ਕਿਦਾਂ ਪੈ ਗਈ ਹਲੇ ਤਾਂ 70 80 ਲੱਖ ਲੱਗ ਗਿਆ ਹਲੇ ਤਾਂ ਮਹਿੰਗੀ ਲੱਕੜ ਲੱਗਣੀ ਆ ਫਰਨੀਚਰ ਮਹਿੰਗਾ ਹੋਣਾ ਹਲੇ ਹਲੇ ਤਾਂ 에어 ਕੰਡੀਸ਼ਨਰ ਵੀ ਕੋਠੀ ਕਰਨੀ ਆ ਯਾਨੀ ਕਿ ਇੰਨੇ ਪੈਸੇ ਹੋਰ ਲੱਗਣੇ ਕਿੱਥੋਂ ਆਗੇ ਇਹ ਸਵਾਲ ਤਾਂ ਉੱਠਣਗੇ ਉੱਠਣਗੇ ਮੈਂ ਪੰਜਾਬ ਪੁਲਿਸ ਨੂੰ ਇਹ ਬੇਨਤੀ ਕਰਦਾ ਵੀ ਯੂਟਿਊਬਰ ਜਿੰਨੇ ਵੀ ਹੈਗੇ ਜਿਹੜੇ ਪਾਕਿਸਤਾਨ ਜਾਂਦੇ ਆ ਇਹਨਾਂ ਸਭ ਦੇ ਫੋਨ ਪਰੋਲੇ ਜਾਣ ਇੰਨੇ ਲੈਂਕੇ ਜਿਹੜੇ ਨੇ ਆਈਐਸਆਈ ਦੇ ਨਾਲ ਜੁੜੇ ਹੋਏ ਨੇ ਉੱਥੋਂ ਫੰਡ ਲੰਗਵਾਉਂਦੇ ਗਏ ਐਵੇਂ ਨਹੀਂ ਐਡੀਆਂ ਵੱਡੀਆਂ ਕੋਠੀਆਂ ਬੰਦੀਆਂ ਇੱਕ ਹੋਰ ਬੇਨਤੀ ਕਰਨੀ ਆ ਜਿਹੜੇ ਕਹਿੰਦੇ ਨੇ ਸਾਡੀ ਭਾਵਨਾ ਸਾਡੀ ਸ਼ਰਧਾ ਹੈ ਸਾਡਾ ਨਨਕਾਣਾ ਸਾਹਿਬ ਹੈ ਉੱਥੇ ਉਹ ਆਪਣੀ ਭਾਵਨਾ ਆਪਣੇ ਕੋਲ ਰੱਖੋ ਜਿਹੜਾ ਵੀ ਭਾਰਤ ਦੇ ਖਿਲਾਫ ਇਹੋ ਜਿਹੇ ਸ਼ਾਸ਼ਣ ਰਚਦਾ ਹੈ ਜੀਸੂਸੀ ਕਰਦਾ ਹੈ ਤਾਂ ਉਹਦੇ ਛੇਤਰ ਫਿਰਨਾ ਚਾਹੀਦਾ ਤਕਰੀਬਨ ਜੇਲ੍ਹ ਵਿੱਚ ਇਹੋ ਜਿਹੇ ਨੂੰ ਬੰਦ ਕਰਕੇ ਰੱਖੋ ਦੂਜਿਆਂ ਨੂੰ ਸਬਕ ਮਿਲੇ ਕੀ ਗੱਲ ਬਈ ਭਾਰ ਦੇ ਵਸ਼ਿੰਦੇ ਹੋ ਕੇ ਜੇ ਸੂਸੀ ਕਰੋ ਤੁਸੀਂ ਇਸੇ ਨੂੰ ਕਿਹਾ ਜਾਂਦਾ ਘਰ ਦਾ ਭੇਤੀ ਲੰਕਾ ਟਾਵੇ ਇਹ ਸ਼ਬਦ ਐਵੇਂ ਨਹੀਂ ਬਣੇ ਹੋਏ ਪਰ ਬਹੁਤ ਵਧੀਆ ਹੋਇਆ ਹਲ ਤਾਂ ਹੋਰ ਬਹੁਤ ਕੁਝ ਨਿਕਲਣਾ ਹਲ ਤਾਂ ਕੋਠੀ ਤੇ ਲਗਾ 80 ਲੱਖ ਰੁਪਏ ਜਿਵੇਂ ਕਹਿੰਦੇ ਹਜੇ ਹੋਰ ਲੱਗੂ ਥਾਰ ਗੱਡੀ ਵੀ ਇਹਦੇ ਕੋਲੇ ਸੋਨਾ ਚਾਂਦੀ ਹੋਰ ਬੜਾ ਕੁਝ ਹੋਣਾ ਹਲੇ ਕਿਸੇ ਵੱਡੇ ਸ਼ਹਿਰ ਵਿੱਚ ਜਾ ਕੇ ਸੱਚ ਕਰਨੀ ਪੈਣੀ ਹੈ ਹਲੇ ਉੱਥੇ ਪਲਾਟ ਉਥਾਰ ਵਾਲੀ ਬੀਬੀ ਮੰਗੋ ਔਡੀ ਵੀ ਹੋ ਸਕਦੀ ਆ ਘੜੀ ਵੀ 30 ਲੱਖ ਵਾਲੀ ਹੋ ਸਕਦੀ ਹੈ ਕੋਈ ਵੱਡੀ ਗੱਲ ਨਹੀਂ ਆ ਜਿਹੜੇ ਨੇ ਸਭਾਈਆਂ ਦੇ ਉੱਤੇ ਹੁੰਦੇ ਆ ਨਹੀਂ ਜੀ ਪੁਲਿਸ ਧੱਕਾ ਕਰਦੀ ਹੈ ਨਹੀਂ ਜੀ ਹਕੂਮਤ ਧੱਕਾ ਕਰਦੀ ਐ ਹਕੂਮਤ ਤੁਹਾਡੇ ਅੱਗੇ ਹੱਥ ਜੋੜੇ ਬਰਲਸੋੜ ਤੁਹਾਨੂੰ ਸ਼ਰੋਪਾ ਪਾਵੇ ਅਸਾ ਮਸ਼ਹੂਰ ਪਤਾ ਕਿੱਥੋਂ ਆਇਆ ਸੀ ਜਦੋਂ ਨੇ ਚੈਨਲ ਬਣਾਇਆ ਇਹਦਾ 2008 ਦਾ ਚੈਨਲ ਬਣਿਆ ਇਹਨੇ ਕਦੇ ਮੁਰਗਾ ਬਣ ਲਿਆ ਆ ਦੇਖੋ ਤਰੀ ਵਾਲਾ ਬਣਾਉਣ ਲੱਗਿਆ ਸਿੱਖੋ ਤੁਸੀਂ ਰੈਸਪੀ ਕੀ ਹੁੰਦੀ ਆ ਆ ਸਾਗ ਬਣਾਉਣ ਲੱਗਿਆ ਵੱਡੀ ਬੇਬੇ ਵਾਲਾ ਆ ਮੱਕੀ ਦੀਆਂ ਰੋਟੀਆਂ ਇੰਨਾ ਆਲਣ ਪਾਈਦਾ ਐ ਇਦਾਂ ਇਹ ਬਣਾਉਂਦਾ ਰਿਹਾ ਪਹਿਲਾਂ ਫਿਰ ਪਲੇਨ ਵਿੱਚ ਖੜ ਜਾਣਾ ਆ ਦੇਖੋ ਚਾਰ ਦਰਵਾਜ਼ੇ ਹੁੰਦੇ ਐ ਐਦਾਂ ਸਾਲ ਮਾਰਨੀ ਐ ਜਿਹੜੇ ਕਿ ਲੋਕਾਂ ਨੂੰ ਬੇਵਕੂਫ ਬਣਾਏ ਬੜਾ ਵੱਡਾ ਗਿਆਨ ਬਣ ਗਿਆ ਪਰ ਨਿਕਲਿਆ ਕੀ ਪਾਕਿਸਤਾਨ ਦਾ ਜਸੂਸ ਤੇ ਉਹ ਜਿਹੜੀ ਜੋਤੀ ਮਲਹੋਤਰਾ ਹੈਗੀ ਆ ਉਹਦੇ ਨਾਲ ਕਹਿੰਦੇ ਤਾਰਾਂ ਜੁੜੀਆਂ ਨੇ ਉਥੇ ਗਏ ਨੇ ਵੀਡੀਓ ਵਾਇਰਲ ਹੋ ਗਈਆਂ ਤੇ ਫੋਨ ਵਿੱਚੋਂ 150 ਪਾਕਿਸਤਾਨੀਆਂ ਦੇ ਨੰਬਰ ਨਿਕਲੇ ਹੋਰ ਇਹਦੇ ਉੱਪਰ ਕੀ ਕੁਝ ਰਿਸ਼ਤੇਦਾਰੀ ਹੈ ਤੁਹਾਡੀ ਉੱਥੇ ਜਿਹਨਾਂ ਨੇ ਕਾਣਾ ਸਾਹਿਬ ਕਿਸੇ ਨੇ ਜਾਣਾ ਤਾਂ ਪਾਸਪੋਰਟ ਤੇ ਵੀਜ਼ਾ ਲਵਾਓ ਜਾਓ ਦਰਸ਼ਨ ਕਰਕੇ ਆਓ ਤੁਹਾਨੂੰ ਕੋਈ ਨਹੀਂ ਰੋਕਦਾ ਪਰ ਆਪਣੇ ਦੇਸ਼ ਦੇ ਨਾਲ ਧਰੋ ਨਾ ਘਮਾਓ ਦੇ ਤ੍ਰੋਹੀ ਦਾ ਪਰਚਾ ਹੋਵੇ ਇਹੋ ਜਿਹਿਆਂ ਲਗੌਣਾ ਜੇਲਾਂ ਵਿੱਚ ਹੀ ਰਹਿਣ ਇਹਨਾਂ ਨੂੰ ਬਾਹਰ ਕੱਢੋ ਨਾ ਔਰ ਹੋਰ ਵੀ ਜਿਹੜੇ ਇਹੋ ਜਿਹੇ ਕਤਿਰ ਜਾਂਦੇ ਨੇ ਪਾਕਿਸਤਾਨ ਖਾਸ ਕਰਕੇ ਇਹ ਡਿਊਟਿਊਬਰ ਨੇ ਉਹਨਾਂ ਸਭ ਨੂੰ ਫਰੋਲਿਆ ਜਾਵੇ ਨੰਬਰ ਚੈੱਕ ਕੀਤੇ ਜਾਣੇ ਵੀ ਕਿੱਥੇ ਕਿੱਥੇ ਤਾਰਾਂ ਜੁੜੀਆਂ ਨਹੀਂ ਮੈਂ ਜਿਹੜਾ ਵੀ ਬੰਦਾ ਭਾਰਤ ਦੀ ਜਸੂਸੀ ਕਰਦਾ ਕੋਈ ਵੀ ਹੋਵੇ ਬੋਰਸਨੂ ਵੀ ਕਹਿੰਨੇ ਆ ਸਰਕਾਰ ਨੂੰ ਵੀ ਕਹਿਣਾ ਫੜ ਕੇ ਚੰਗੀ ਤਰ੍ਹਾਂ ਖੇਤਰ ਫੇਰੋ ਇਹਨਾਂ ਦੇ ਔਰ ਜਿਹੜੇ ਆ ਮਾਲਾ ਜੀ ਪਾ ਕੇ ਜਾਂਦੇ ਨੇ ਨਾ ਸਾਡੀ ਸ਼ਰਧਾ ਹੈਗੀ ਆ ਬਾਬੇ ਨਾਨਕ ਦੇ ਪੈਰਾਂ ਵਿੱਚ ਸੀ ਝਕੋਣਾ ਬਾਬੇ ਨਾਨਕ ਦੇ ਦਰਸ਼ਨ ਬਾਣੀ ਵਿੱਚ ਹੁੰਦੇ ਆ ਇੱਟਾਂ ਵਿੱਚ ਉਹ ਨਹੀਂ ਹੁੰਦੇ ਧਿਆਨ ਨਾਲ ਸੁਣ ਲਿਓ ਜਿਹੜੇ ਕਹਿੰਦੇ ਨੇ ਨਾ ਪੱਥਰ ਯੋਗਤਾ ਇਹ ਮਨਕੜਤ ਕਹਾਣੀਆਂ ਨੇ ਪੱਥਰ ਕੌਣ ਹੈ ਬਾਣੀ ਵਿੱਚ ਪੱਥਰ ਕਿਹਦੇ ਲਈ ਕਿਤੇ ਆ ਬਾਣੀ ਵਿੱਚ ਜਿਹੜਾ ਨਾ ਸਮਝ ਸਕੇ ਜਿਹਦਾ ਪੱਥਰ ਵਰਗਾ ਦਿਲ ਹੋਵੇ ਪੱਥਰ ਵਰਗਾ ਮਨ ਹੋਵੇ ਉਹਨੂੰ ਕਿਹਾ ਗਿਆ ਪਤਾ ਹੈ ਗੁਰੂ ਪਾਸ਼ਾ ਨੇ ਪੱਥਰ ਕਿਹਨੂੰ ਕਿਹਾ ਪਵਨ ਬਾਣੀ ਵਿੱਚ ਅਸੀਂ ਤਾਂ ਉਧਰ ਜਾਣਾ ਹੀ ਨਹੀਂ ਇਹ ਤਾਂ ਜਿਹੜੀਆਂ ਗੱਪ ਕਹਾਣੀਆਂ ਸਾਈ ਨੇ ਉੱਥੇ ਅਸੀਂ ਨਿਰਭਰ ਆ ਫੇ ਸਾਡੇ ਸਰਦ ਜੇ ਮਾੜੀ ਵਿਅਦਬੀ ਹੋ ਗਈ ਤੇ ਸਾਡੇ ਹਿਰਦੇ ਬਲੁੰਦਰੇ ਗਏ ਸਾਨੂੰ ਠੇਸ ਪਹੁੰਚੀ ਐਦੂੰ ਵੱਡੀ ਠੇਸ ਕੀ ਹੋਊਗੀ ਤੁਸੀਂ ਭਾਰਤ ਦੇ ਪਛਿੰਦੇ ਹੋ ਕੇ ਪਾਕਿਸਤਾਨ ਲਈ ਯੂਸੀਸੀ ਕਰੋ ਲੱਖ ਲਾਣ ਤੇ ਇਹ YouTube ਰਾਂ ਦੇ ਜੇ YouTube ਤੋਂ 4 ਪੈਸੇ ਕਮਾਉਣਿਓ ਆਪਣੇ ਦੇਸ਼ ਦੀ ਗੱਲ ਕਰੋ ਆਪਣੇ ਪੰਜਾਬ ਦੀ ਗੱਲ ਕਰੋ ਆਪਣੀ ਕੌਮ ਦੀ ਗੱਲ ਕਰੋ ਤੁਹਾਨੂੰ ਸ਼ਰਮ ਨਹੀਂ ਆਉਂਦੀ ਮੈਂ ਬੇਨਤੀ ਕਰਦਾ ਜਿੱਥੇ ਵੀ ਇਹੋ ਜੀਆਂ ਕਟੀੜਾ ਮਿਲਦੀਆਂ ਨੇ ਜਸਵੀਰ ਮਾਲ ਹੋਵੇ ਜੋ ਟੀਮ ਲੋਹਤਰਾ ਹੋਵੇ ਜੋ ਕੈਂਸਲ ਤੋਂ ਖੜਾ ਸੀ ਹੋਰ ਵੀ ਬਥੇਰੇ ਨਿਕਲਣਗੇ ਅਜੇ ਕੀ ਹੋਇਆ ਬਹੁਤ ਜਾਣਦੇ ਨੇ ਇਹ ਜਾ ਕੇ ਇਹਨਾਂ ਸਭ ਦੇ ਛੇਤਰ ਫਿਰੇ ਔਰ ਸਭ ਤੋਂ ਘੱਟੀਆਂ ਹਰਕਤ ਫਿਰ ਕਹਣਗੇ ਸਬੂਤ ਦਿਓ ਇਦੋਂ ਵੱਡੇ ਸਬੂਤ ਕੀ ਚਾਹੁੰਦੇ ਨੇ ਜਿਹੜਾ ਬੰਦਾ 50-60000 ਰੁਪਇਆ ਕਮਾਉਣ ਵਾਲਾ 80-90 ਲੱਖ ਦੀ ਕੋਠੀ ਪਾਈ ਬੈਠਾ ਹਜੇ ਤਿਆਰੀ ਹੋਣੀ ਹੈ ਹਲੇ ਹੋਰ ਪਤਾ ਨਹੀਂ ਕੀ ਕੁਝ ਹੋਣਾ ਹੈ ਕੋਸਾ ਦਾ ਬਿਸਕਟ ਵੀ ਨਿਕਲਣ ਸੋਨੇ ਦੇ ਕੀ ਪਤਾ ਫਰੁਲੇ ਜਾਣਾ ਬਹੁਤ ਕੁ ਸਾਰੇ ਇਹ ਬੇਨਤੀ ਪ੍ਰਬਾਨ ਕਰਿਓ ਭਰਾਵੋ ਭਾਰਤ ਦੇ ਵਸਿੰਦੇ ਹੋ ਕੇ ਖਾਸ ਕਰਕੇ ਪੰਜਾਬ ਦੇ ਵਿੱਚ ਰਹਿਣ ਵਾਲਿਓ ਮੰਗਦਾਰੀਆਂ ਕਰੋ ਸਾਡੇ ਭਾਰਤ ਨੇ ਪੰਜਾਬ ਨੇ ਬਹੁਤ ਸੰਤਾਪ ਚੱਲਿਆ ਅਸੀਂ ਬਹੁਤ ਵਾਰੀ ਉਜੜ ਕੇ ਬਸੇ ਆਂ ਔਰ ਜਿਨ੍ਹਾਂ ਨੇ ਉਜਾੜਿਆ ਤੇ ਉਹਨਾਂ ਤੋਂ ਬਚੋ ਨਾ ਇਹੋ ਜਿਹੀਆਂ ਹਰਕਤਾਂ ਕਰੋ ਜਿਹੜੇ ਮੁਲਖ ਦਾ ਖਾਨੇ ਹੋ ਨਾ ਦੇਸ਼ ਦਾ ਖਾਨੇ ਹੋ ਤੇ ਉਹਦਾ ਕਦੇ ਸ਼ੁਕਰ ਵੀ ਕਰ ਲਿਆ ਕਰੋ ਉਹਨੂੰ ਭੰਡਿਆ ਨਾ ਕਰੋ ਚਾਰ ਸਿਲਣਾ ਦੀ ਖਾਤਰ ਜੀਸੂਸੀਆਂ ਕਰਦੇ ਹੋ ਕਦੇ ਸੋਚਿਆ ਹੋਣਾ ਵੀ ਜਹਾਜ਼ ਤੇ ਚੜ ਕੇ ਜਾਵਾਂਗੇ ਵੀਡੀਓ ਪਾਵਾਂਗੇ ਵੀ ਜੇਲ੍ਹ ਵਿੱਚ ਹੀ ਜਾਣਾ ਪਊਗਾ ਵੀ ਛਿੱਤਰ ਵੀ ਪੈਣਗੇ ਉੱਥੇ ਸੋਚਿਆ ਵੀ ਨਹੀਂ ਹੋਣਾ ਹੋਰਾਂ ਨੂੰ ਬੇਨਤੀ ਹੈ ਨਾ ਕਰੋ ਇਹ ਜਿਹਾ ਕਰਤੂਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ